ਹਾਂਜੀ, ਸਭ ਤੋਂ ਪਹਿਲਾਂ ਜੀ ਵਾਈਟ ਸਿਟੀ ਵੱਲੋਂ ਸਾਰੇ ਦਰਸ਼ਕਾਂ ਨੂੰ, ਸਾਰੇ ਸਾਡੇ ਕਸਟਮਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਹਰ ਸਾਲ ਸਾਨੂੰ ਪਿਆਰ ਦਿੰਦੇ ਹੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਕੁਝ ਨਵੇਂ ਤੋਂ ਨਵਾਂ ਲੈ ਕੇ ਆਈਏ ਤੇ ਕੁਝ ਜੋ ਹੈਗਾ ਉਹ ਆਪਾਂ ਮਤਲਬ ਕਿ ਝੂਠ ਦੱਸ ਕੇ ਨਹੀਂ, ਇੱਕ ਸੱਚਾਈ ਨਾਲ ਹਰ ਚੀਜ਼ ਨੂੰ ਪੇਸ਼ ਕਰੀਏ। ਇਸੇ ਕਰਕੇ ਅਸੀਂ ਹਰ ਵਾਰ ਰਕੇਸ਼ ਜੀ ਨੂੰ ਬੁਲਾਉਂਦੇ ਹਾਂ ਵੀ ਆਪਣੇ ਚੈਨਲ ਤੇ ਹੀ ਸਾਡੀ ਵੀਡੀਓ ਚਲਾਓ, ਆਪਾਂ ਹੋਰ ਕਿਸੇ ਚੈਨਲ ਤੇ ਨਹੀਂ ਚਲਾਉਣੀ ਹੈਗੀ ਹੈ। ਜੋ ਸਾਡੇ ਹਰ ਵਾਰ ਜਿੰਨੀਆਂ ਵੀ ਸਾਡੀਆਂ ਸਕੀਮਾਂ ਹੁੰਦੀਆਂ ਸਾਡੀਆਂ, ਆਪਾਂ ਆਨਲਾਈਨ ਦੱਸਦੇ ਹਾਂ ਸਾਰਾ ਕੁਝ। ਜੋ ਵੀ ਅਸੀਂ ਡਰਾ ਕੱਢਣੇ ਹੁੰਦੇ ਉਹ ਵੀ ਸਾਡੇ ਆਨਲਾਈਨ ਚੱਲਦੇ ਹੈਗੇ ਆ। ਪਿਛਲੀ ਵਾਰ ਵਾਂਗੂ ਜਿੱਦਾਂ ਆਪਾਂ ਲਾਸਟ 2 ਸਾਲਾਂ ਤੋਂ ਸਕ੍ਰੈਚ ਕਾਰਡ ਦੀ ਆਪਾਂ ਇੱਕ ਜਿਹੜੀ ਹੈਗੀ ਹੈ ਸਕੀਮ ਚਲਾਈ ਸੀਗੀ ਤੇ ਕਾਫੀ ਲੋਕਾਂ ਨੇ ਸਾਨੂੰ ਫੋਲੋ ਕੀਤਾ ਹੈਗਾ। ਚਲੋ ਇਸ ਚੀਜ਼ ਦੀ ਖੁਸ਼ੀ ਹੁੰਦੀ ਹੈ ਕਿ ਸਾਨੂੰ ਕੋਈ ਫੋਲੋ ਕਰ ਰਿਹਾ ਹੈਗਾ ਤੇ ਇਹ ਆਪਣੇ ਆਪ 'ਚ ਇੱਕ ਮਾਣ ਮਹਿਸੂਸ ਅਸੀਂ ਕਰਦੇ ਹਾਂ। ਤੇ ਇਸ ਵਾਰ ਅਸੀਂ ਕੀ ਹੈਗਾ ਜੀ, ਸਕ੍ਰੈਚ ਕਾਰਡ ਤਾਂ ਆਪਾਂ ਲੈ ਕੇ ਆਏ ਹਾਂ। ਸਕ੍ਰੈਚ ਕਾਰਡ ਦੇ ਵਿੱਚ ਅਸੀਂ ਕੁਝ ਹੋਰ ਆਈਟਮਾਂ ਵੱਡੀਆਂ ਰੱਖ ਦਿੱਤੀਆਂ ਇਸ ਵਾਰ ਤੇ ਉਸ ਦੇ ਨਾਲ ਨਾਲ ਅਸੀਂ ਕੁਝ ਆਈਟਮ, ਸਿਲੈਕਟਡ ਆਈਟਮਾਂ ਦੇ ਉੱਤੇ ਇੱਕ ਸਪੈਸ਼ਲ ਗਿਫਟ ਜਿਹੜਾ ਹੈਗਾ ਉਹ ਪੱਕਾ ਦੇ ਹੀ ਰਹੇ ਹਾਂ। ਹਰ ਇੱਕ ਚੀਜ਼ ਦੇ ਨਾਲ ਨਹੀਂ ਹੈ, ਕੁਝ ਸਿਲੈਕਟਡ ਆਈਟਮਾਂ ਤੇ ਹੈ। ਕਈ ਵਾਰ ਕਸਟਮਰ ਆਉਂਦਾ ਹੈਗਾ, ਤੁਸੀਂ ਹਰ ਇੱਕ ਆਈਟਮ ਦੇ ਨਾਲ ਕਿਹਾ ਜੀ, ਕੁਝ ਆਈਟਮਾਂ ਦੇ ਨਾਲ ਸਿਰਫ ਗਿਫਟ ਹੈਗੇ ਆ ਜੀ, ਕੁਝ ਆਈਟਮਾਂ ਦੇ ਨਾਲ ਗਿਫਟ ਵੀ ਹੈਗੇ ਆ ਤੇ ਸਕ੍ਰੈਚ ਕਾਰਡ ਵੀ ਹੈਗੇ ਆ ਜੀ। ਸਕ੍ਰੈਚ ਕਾਰਡ ਦੇ ਨਾਲ ਨਾਲ ਜਿਵੇਂ ਕਿ ਅਸੀਂ ਦੱਸਦੇ ਹਾਂ ਵੀ ਹਰ ਸਾਲ ਅਸੀਂ ਇੱਕ ਫਿਰ ਲੱਕੀ ਡਰਾ ਵੀ ਕੱਢੀਦੇ ਆ, ਉਹ ਇਸ ਵਾਰ ਲੱਕੀ ਡਰਾ ਵੀ ਆਪਾਂ ਦੋ ਕਰਤੇ ਆ। ਵੈਸੇ ਤਾਂ ਹਰ ਸਾਲ ਸਾਡੇ ਦੋ ਹੁੰਦੇ ਆ ਤੇ ਇਸ ਵਾਰ ਥੋੜਾ ਜਿਹਾ ਦੂਜਾ ਜਿਹੜਾ ਸਾਡਾ ਲੱਕੀ ਡਰਾ ਹੋਊਗਾ, ਉਹ ਜਿਹੜੇ ਇੱਥੇ ਕਸਟਮਰ ਸਾਡੇ ਪਹੁੰਚਦੇ ਆ ਉਹਨਾਂ ਵਾਸਤੇ ਹੁੰਦਾ। ਉਹਦੇ ਵਿੱਚ ਵੀ ਅਸੀਂ ਦੋ ਕੁਝ ਵੱਡੇ ਇਨਾਮ ਰੱਖੇ ਆ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਇੱਕ ਵਾਰ ਮੈਂ ਪਹਿਲਾਂ ਨਾ ਨਿਗਾਹ ਮਰਵਾਉਣੀ ਚਾਹੁੰਦਾ ਵੀ ਜੋ ਆਪਾਂ ਜਿਹੜੇ ਗਿਫਟ ਦਿੰਦੇ ਹੈਗੇ ਆ ਨਾ, ਆਪਾਂ ਹਰ ਇੱਕ ਚੀਜ਼ ਜੋ ਘਰ ਦੇ ਵਿੱਚ ਯੂਜ਼ ਹੋਣ ਵਾਲੀ ਹੈ ਉਹ ਆਪਾਂ ਦੇਈਦੀ ਹੈਗੀ ਹੈ, ਠੀਕ ਹੈ, ਜੋ ਵਰਤੋਂ ਦੇ ਵਿੱਚ ਆਉਂਦੀ ਹੈ ਔਰ ਜਿਹਦੀ ਕੀਮਤ ਘੱਟੋ ਘੱਟ ਵੀ ਜੋ ਹੈਗੀ ਹੈ 1000 ਰੁਪਏ ਦੇ ਕਰੀਬ, 800 ਤੋਂ 1000 ਰੁਪਏ ਦੀ ਆਈਟਮ ਹੁੰਦੀ ਹੈ। ਨਹੀਂ ਬਾਕੀ ਰਾਣਾ ਜੀ ਕੀ ਹੁੰਦਾ ਹੈ, ਆਪਣਾ ਜੋ ਬਾਕੀ ਦੁਕਾਨਦਾਰ ਹੈਗੇ ਆ ਉਹ ਕੀ ਕਰਦੇ ਹੈਗੇ ਆ, ਗਿਫਟਾਂ ਦੇ ਵਿੱਚ ਸਕ੍ਰੈਚ ਕਾਰਡ ਵੀ ਕਈਆਂ ਰੱਖਦੇ ਹੈਗੇ ਆ, ਉਹ ਕੌਲੀਆਂ, ਕੱਪ, ਇਹੋ ਜਿਹੀਆਂ ਚਾਦਰਾਂ ਚੁੱਦਰਾਂ, ਇਹ ਨਾਰਮਲ ਚੀਜ਼ਾਂ ਗਿਫਟ ਜਿਹਦੀ ਮਤਲਬ ਉਹੀ 200-300 ਦੀ ਕੀਮਤ ਹੁੰਦੀ ਹੈ। ਬਟ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਹਰ ਸਾਲ ਆਪਾਂ ਕੁਛ ਨਾ ਕੁਛ ਵਧੀਆ ਚੀਜ਼ ਦਈਏ। ਜਿਵੇਂ ਕਿ ਹੁਣ ਮਿਕਸੀ ਆਪਾਂ ਕਹਿ ਸਕਦੇ ਹਾਂ 2500 ਦੀ ਰੇਂਜ ਦੇ ਵਿੱਚ ਮਿਕਸੀ ਆਪਾਂ ਇਹ ਵੀ ਪਈਆਂ ਹੋਈਆਂ ਵਿੱਚ, ਠੀਕ ਹੈ ਜੀ। ਤੇ ਆਪਣੇ ਜਿਹੜੇ ਰੇਟ ਹੈਗੇ, ਹੁਣ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕੀ ਟ੍ਰੈਂਡ ਚੱਲਿਆ ਹੋਇਆ ਹੈ, ਐਕਸਚੇਂਜ ਆਫਰਾਂ ਦਾ ਟ੍ਰੈਂਡ ਚੱਲ ਪਿਆ ਜੀ। ਕੀਮਤ ਜਿਹੜੀ ਹੈਗੀ ਹੈ ਉਹ ਦੁੱਗਣੀ ਕਰ ਦਿੰਦੇ ਆ। ਆਪਾਂ ਜਿਵੇਂ ਵਾਸ਼ਿੰਗ ਮਸ਼ੀਨ ਦੀ ਗੱਲ ਕਰੀਏ, ਇੱਕ ਵਾਸ਼ਿੰਗ ਮਸ਼ੀਨ 7 ਕਿਲੋ ਦੀ ਹੈ, ਉਹ ਸਾਡੇ ਕੋਲ ਤੁਸੀਂ ਕਿਸੇ ਵੀ ਟਾਈਮ ਲੈਣ ਆ ਜਾਓ ਤਾਂ 7500 ਦੀ ਕੀਮਤ ਦੀ ਹੋਊਗੀ। ਹੁਣ ਮਾਰਕੀਟ 'ਚ ਕੀ ਟ੍ਰੈਂਡ ਚੱਲ ਰਿਹਾ ਹੈਗਾ, ਉਹ 7500 ਵਾਲੀ ਮਸ਼ੀਨ ਦੀ ਜਿਹੜੀ ਕੀਮਤ ਹੈਗੀ ਉਹ 12,500 ਜਾਂ 13,000 ਉਹਦੀ ਕੀਮਤ ਕਰ ਦਿੱਤੀ ਹੈਗੀ ਹੈ ਜੀ। ਤੇ ਪੁਰਾਣੀ ਮਸ਼ੀਨ ਜੀ ਤੁਹਾਡੀ 5000 ਦੀ ਕੱਟਾਂਗੇ ਜੀ। ਉਹ ਸਾਡੇ ਕੋਲ ਪਹਿਲੀ ਪੁਰਾਣੀ ਮਸ਼ੀਨ ਕੱਟ ਕੇ ਸਾਤੋਂ 6500 ਰੁਪਏ ਦੀ ਲੈ ਜਾਓ ਜੀ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਆਪਣਾ ਗਲਤ ਜਿਹੜੀਆਂ ਚੀਜ਼ਾਂ ਕਰਕੇ ਸੇਲ ਹੋ ਰਹੀ ਹੈ, ਉਹਨਾਂ ਚੀਜ਼ਾਂ ਤੋਂ ਬਚੋ। ਆਪਾਂ ਕਸਟਮਰ ਨੂੰ ਵੀ ਕਹਾਂਗੇ ਕਿ ਜਾਗਰੂਕ ਹੋ। ਦੇਖੋ, ਕੋਈ ਵੀ ਚੀਜ਼ ਹੈਗੀ ਹੈ ਜੀ, ਜਿਵੇਂ ਕਿ ਸਿਆਣਿਆਂ ਦੀ ਕਹਾਵਤ ਹੈ ਕਿ ਤੇਲ ਜਿਹੜਾ ਹੈਗਾ ਤਿਲਾਂ ਦੇ ਵਿੱਚੋਂ ਨਿਕਲਦਾ ਹੈਗਾ। ਦੀਵਾਲੀ ਹੈ, ਸਾਡੇ ਵਾਸਤੇ ਵੀ ਦੀਵਾਲੀ ਹੈ, ਅਸੀਂ ਵੀ ਦੀਵਾਲੀ ਦੇ ਵਿੱਚ ਥੋੜਾ ਜੋ ਹੈਗੇ ਆ ਥੋੜਾ ਬਹੁਤਾ ਕਮਾਉਣਾ ਹੁੰਦਾ ਹੈ। ਤੇ ਹੁਣ ਜੇ ਆਪਾਂ ਸਕੀਮਾਂ ਹੀ ਇਸ ਤਰ੍ਹਾਂ ਦੀ ਦੱਸ ਦੱਸ ਕੇ ਲੋਕਾਂ ਨੂੰ ਗਲਤ ਗੁੰਮਰਾਹ ਕਰ ਕਰਕੇ ਬੁਲਾਈਏ, ਤਾਂ ਫਿਰ ਉਹ ਸਾਡੇ ਵਾਸਤੇ ਬੇਵਕੂਫੀ ਵਾਲਾ ਕੰਮ ਹੈ। ਸੋ ਆਪਾਂ ਗੱਲ ਕਰੀਏ ਸਕ੍ਰੈਚ ਕਾਰਡਾਂ ਦੀ। ਸਕ੍ਰੈਚ ਕਾਰਡ ਦੇ ਵਿੱਚ ਕੀ ਹੈਗਾ ਜੀ, ਤੁਸੀਂ ਸਕ੍ਰੈਚ ਕਰੋਗੇ ਜੀ, ਤੁਹਾਨੂੰ 100% ਜਿਹੜੀ ਹੈਗੀ ਹੈ ਜੀ ਘੱਟੋ ਘੱਟ 1000 ਰੁਪਏ ਤੋਂ ਲੈ ਕੇ 2500 ਤੱਕ ਦੀ ਜਿਹੜੀ ਕੀਮਤ ਦੀ ਚੀਜ਼ ਹੈਗੀ ਆ, ਉਹ ਤੁਹਾਨੂੰ ਨਿਕਲਣੀ ਹੀ ਨਿਕਲਣੀ ਹੈ, ਉਹ ਸ਼ੋਰ ਹੈ ਜੀ। ਤੁਹਾਡਾ ਕਾਰਡ ਸਕ੍ਰੈਚ ਖਾਲੀ ਨਿਕਲ ਗਿਆ ਜੀ, ਤਾਂ ਤੁਹਾਨੂੰ ਇੱਕ ਹੋਰ ਕਾਰਡ ਦੇਵਾਂਗੇ ਆਪਾਂ, ਫਿਰ ਖਾਲੀ ਨਿਕਲ ਗਿਆ, ਫਿਰ ਹੋਰ ਕਾਰਡ ਦੇਵਾਂਗੇ ਜੀ। ਉਸ ਤੋਂ ਬਾਅਦ ਸੇਮ ਸਾਡਾ ਸੀਰੀਅਲ ਨੰਬਰ ਹੋਊਗਾ ਜੀ, ਉਹੀ ਸੀਰੀਅਲ ਨੰਬਰ ਉੱਪਰ ਹੈਗਾ ਜੀ, ਉਹੀ ਸੀਰੀਅਲ ਨੰਬਰ ਥੱਲੇ ਹੈਗਾ। ਇਹ ਆਪਾਂ ਪੋਰਸ਼ਨ ਜਿਹੜਾ ਹੈਗਾ ਪਾੜ ਕੇ ਆਪਾਂ ਕਸਟਮਰ ਨੂੰ ਦੇ ਦਿੰਦੇ ਆ ਵੱਡੇ ਵਾਲਾ, ਤੇ ਇੱਥੇ ਨਾਮ, ਐਡਰੈਸ, ਫੋਨ ਨੰਬਰ ਪਾ ਕੇ ਆਪਾਂ ਜੋ ਆਪਣੇ ਬਾਕਸ ਦੇ ਵਿੱਚ ਪਾ ਲੈਂਦੇ ਹੈਗੇ ਆ। ਸੋ ਜਿਹੜਾ ਇਹ ਕਾਰਡ ਦੇਣ ਦਾ ਮਕਸਦ ਹੈਗਾ, ਇਹ ਸਾਡਾ 31 ਦਸੰਬਰ 2025 ਨੂੰ ਆਪਾਂ ਲੱਕੀ ਡਰਾ ਕੱਢਣੇ ਹੈਗੇ ਆ ਜੀ, ਜੋ ਕਿ ਸਾਡਾ ਤੁਹਾਡੇ ਚੈਨਲ ਤੇ ਹੀ ਲਾਈਵ ਚੱਲੂਗਾ ਔਰ ਅਸੀਂ ਹਰ ਸਾਲ ਲਾਈਵ ਹੀ ਚਲਾਉਂਦੇ ਆ ਇੱਥੇ। ਆਪਾਂ ਇਹ ਨਹੀਂ ਹੈ ਵੀ ਅੰਦਰ ਬੈਠ ਕੇ ਆਪਾਂ ਕੱਢ ਲਿਆ ਹੈਗਾ ਤੇ ਕਿਸੇ ਕਸਟਮਰ ਨੂੰ ਦੱਸਿਆ ਨਹੀਂ ਹੈਗਾ, ਪਰਚੀਆਂ ਕੱਟੀ ਜਾਂਦੇ, ਅਸੀਂ ਪੈਸਾ ਇਕੱਠਾ ਕਰੀ ਜਾਂਦੇ ਹੈਗੇ ਆ। ਸੋ ਆਪਾਂ ਜੋ ਹੈਗਾ ਲਾਈਵ ਚਲਾਈਦਾ ਹੈਗਾ। ਤੇ ਇਹਦੇ ਵਿੱਚ ਇਸ ਵਾਰ ਜੋ ਹੈਗੀ ਆ, ਪਹਿਲੇ ਨੰਬਰ ਤੇ LED ਹੈ ਜੀ 32 ਇੰਚ ਦੀ ਜੀ, ਦੂਜੇ ਨੰਬਰ ਤੇ RO ਹੈ ਜੀ, ਤੀਸਰੇ ਨੰਬਰ ਤੇ ਵੋਲਟਾਸ ਦਾ ਮਾਈਕ੍ਰੋਵੇਵ ਰੱਖਤਾ ਜੀ, ਚੌਥੇ ਨੰਬਰ ਤੇ ਸਿੰਗਲ ਟਾਵਰ speaker ਹੈਗਾ ਜੀ, ਪੰਜਵੇਂ ਨੰਬਰ ਤੇ ਗੀਜ਼ਰ ਹੈ 25 ਲੀਟਰ ਦਾ ਤੇ ਛੇਵੇਂ ਨੰਬਰ ਤੇ 15 ਲੀਟਰ ਦਾ ਗੀਜ਼ਰ ਹੈ ਜੀ। ਇਸ ਤੋਂ ਇਲਾਵਾ ਜੋ ਸਾਡੇ ਕਸਟਮਰ ਇੱਥੇ ਪਹੁੰਚੂਗੇ, ਇਹ ਤੁਸੀਂ ਕਾਰਡ ਜੋ ਤੁਹਾਨੂੰ ਆਏ 6 ਆਪਾਂ ਸਕੀਮ ਦੱਸੀ ਹੈਗੀ ਹੈ, 6 ਜੋ ਆਪਣਾ ਪ੍ਰਾਈਸ ਦੱਸਿਆ, ਇਹ ਤੁਸੀਂ ਇੱਥੇ ਚਾਹੋ ਕਸਟਮਰ ਪਹੁੰਚੇ ਚਾਹੇ ਨਾ ਪਹੁੰਚੇ, ਜਿਸ ਦੇ ਦਾ ਨਿਕਲ ਗਿਆ ਤਾਂ ਉਸ ਨੂੰ ਆਪਾਂ ਫੋਨ ਕਰਕੇ ਦੱਸ ਦੇਵਾਂਗੇ। ਹੁਣ ਜਿਹੜਾ ਕਸਟਮਰ ਸਾਡਾ ਇੱਥੇ ਪਹੁੰਚਦਾ ਹੈ, ਉਹ ਕਾਰਡ ਨਾਲ ਲੈ ਕੇ ਆਊਗਾ ਜੀ। ਉਹਨਾਂ ਵਾਸਤੇ ਅਸੀਂ 12 ਇਨਾਮ ਹੋਰ ਇੱਥੇ ਕੱਢਣੇ ਆ, ਸਿਰਫ ਉਹਨਾਂ ਵਾਸਤੇ ਜਿਹੜਾ ਇੱਥੇ ਪਹੁੰਚੂਗਾ। 1:30 ਵਜੇ ਦਾ ਟਾਈਮ ਰੱਖਿਆ ਆਪਾਂ 31 ਦਸੰਬਰ ਦਾ। ਚਾਹ ਪਾਣੀ ਦਾ ਪ੍ਰੋਗਰਾਮ ਸਾਡਾ ਨਾਲ ਚੱਲਦਾ ਜੀ ਇੱਥੇ, ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ। ਜੋ ਸਾਡੇ ਕੋਲ ਸ਼ੋਪਿੰਗ ਕਰ ਰਿਹਾ ਉਹ ਵੀ ਆਓ, ਜੋ ਨਹੀਂ ਕਰ ਰਿਹਾ ਉਹ ਵੀ ਪਹੁੰਚੋ ਜੀ। ਚਾਹ ਪਾਣੀ ਦਾ ਪ੍ਰੋਗਰਾਮ ਸਾਰੇ ਵਾਸਤੇ ਖੁੱਲ੍ਹਾ ਚੱਲਦਾ ਸਾਡਾ ਜੀ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆਪਾਂ ਦੋ ਦੇ ਵਿੱਚ 25 ਲੀਟਰ ਦੇ ਗੀਜ਼ਰ ਕੱਢਾਂਗੇ ਜੋ ਕਸਟਮਰ ਸਾਡੇ ਇੱਥੇ ਪਹੁੰਚਣਗੇ। ਬਾਕੀ ਸਾਡੇ 10 ਜਿਹੜੇ ਹੈਗੇ ਆ ਨਾਰਮਲ ਜੋ ਸਾਡੇ ਪ੍ਰਾਈਸ ਹੁੰਦੇ ਆ, ਆਪਾਂ ਉਹ ਗਿਫਟ ਕੱਢਾਂਗੇ ਜੀ।